مانجوگ سپیکر صاحب اے, کل تو اس مقدس ہاؤس دا کام جیڑا چل رہا ہے سچارو روپ نال میں معافی چاہتا میں کل آنی سکیا آج بھی میں تھوڑا لیٹا کیونکہ میری اکھ بچے تھوڑی جی انفیکشن ہے پارک کیونکہ ਅੱਜ ਇੱਕ ਬਹੁਤ ਗੰਭੀਰ ਉਦਾਂ ਜਿਹੜਾ ਪੰਜਾਬ ਦੀ ਰੀੜ ਦੀ ਹੱਡੀ ਕਹੀ ਜਾਂਦੀ ਖੇਤੀਬਾੜੀ ਨਾਲ ਜੁੜਿਆ ਹੋਇਆ ਤਾਂ ਮੈਂ ਕਿਤੇ ਸਕੂਲਾਂ ਦੀ ਕਮੀ ਹੈ ਕਿਤੇ ਸਕੂਲਾਂ ਚ ਟੀਚਰਾਂ ਦੀ ਕਮੀ ਹੈ ਕਿਤੇ ਡਾਕਟਰਸ ਨਹੀਂ ਹੈਗੇ ਕਿਤੇ ਬਿਰੋਧੀ ਧਿਰ ਨੂੰ ਹੋਸ਼ ਕਹਿਤਾ ਮਿਲਦੀਆਂ ਨੇ ਕਿਤੇ ਕੋਈ ਤਹਿਸੀਲਾਂ ਦੇ ਵਿੱਚ ਕੋਈ ਗੜਬੜੀਆਂ ਜਾਂ ਕੋਈ ਕੰਮ ਸੁਚਾਰੂ ਤਰੀਕੇ ਨਾਲ ਨਹੀਂ ਚੱਲਦਾ। ਔਰ ਉਹਦਾ ਬਕਾਇਦਾ ਲਿਖਤੀ ਰੂਪ ਚ ਵੀ ਤੇ মিডিਆ ਰਾਹੀਂ ਵੀ ਤੇ ਦੁਨੀਆ ਭਰ ਦੇ ਵਿੱਚ ਇਸ ਵਕਤ ਲਾਈਵ ਦੇਖਿਆ ਜਾ ਰਿਹਾ ਹੈ। ਅ ਬਿਲਕੁਲ ਜਰੂਰ ਉਹਦਾ ਜਿਹੜਾ ਸਿੱਧਾ ਪ੍ਰਸਾਰਣ ਹੈ ਉਹਦਾ ਜਿਹੜਾ ਜਵਾਬ ਹੈ ਉਹ ਲੋਕਾਂ ਕੋਲ ਜਾਣਾ ਚਾਹੀਦਾ। ਤੇ ਉਹਨਾਂ ਕਾਲੇ ਕਾਨੂੰਨਾਂ ਦਾ ਤਾਂ ਕੋਈ ਹੱਲ ਹਜੇ ਹੋਇਆ ਹੀ ਨਹੀਂ। ਉਹ ਤਾਂ ਹਜੇ ਸਿਰਫ ਤਪੱਸਿਆ ਤੇ ਖੜੀ ਹੈ ਗੱਲ ਕਿ ਸ਼ਾਇਦ ਮੇਰੀ ਤਪੱਸਿਆ ਪੂਰੀ ਨਹੀਂ ਹੋਈ ਇਸ ਕਰਕੇ ਇੱਕ ਨੂੰ ਮੈਂ ਵਾਪਸ ਲੈਣਾ ਪਰ ਕਿਸਾਨੀ ਸੰਘਰਸ਼ ਦੇ ਵਿੱਚ ਲਗਭਗ 800 ਦੇ ਕਰੀਬ ਮੌਤਾਂ ਹੋ ਗਈਆਂ ਪਰ ਉਹਨਾਂ ਦੀ ਤਪੱਸਿਆ ਹਜੇ ਪਤਾ ਨਹੀਂ ਕਿੰਨੀ ਆਕ ਜਾਨਣਾ ਹੋਰ ਜਿਹੜੀ ਹੈ ਉਚਾਉਂਦੀ ਹੈ ਤੇ ਨਾਈ ਉਹਨਾਂ ਨੇ ਕੋਈ ਐਮਐਸਪੀ ਤੇ ਗਰੰਟੀ ਦਿੱਤੀ ਹੈ ਦੁਬਾਰਾ ਵੀ ਗਵਰਨਮੈਂਟ ਬਣਗੀ ਦੁਬਾਰਾ ਫਿਰ ਦੁਬਾਰਾ ਗੱਲਬਾਤ ਵੀ ਸ਼ੁਰੂ ਹੋਗੀ ਪਰ ਐਮਐਸਪੀ ਦੀ ਕੋਈ ਗੱਲ ਨਹੀਂ ਚੱਲ ਰਹੀ ਹਾਂ ਹਰ ਸਟੇਟ ਦੇ ਹਰ ਮੁੱਦੇ 'ਚ ਟਾਂਗ ੜਾਉਂਦੀ ਹੈ ਜੀ ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ ਛੱਡਦੇ ਨਹੀਂ ਜੀ ਤੁਸੀਂ ਰੀਸੈਂਟਲੀ ਦੇਖਿਆ ਹਣਾ ਤਿੰਨ ਜਹਾਜ਼ ਉੱਥੋਂ ਆਏ ਤਿੰਨੋਂ ਹੀ ਪੰਜਾਬ ਚ ਆਏ ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਬਾਇਆ ਗੁਜਰਾਤ ਆਈ ਸੀ ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ 에ਅਰ ਸਪੇਸ ਯੂਜ਼ ਨਹੀਂ ਕਰਦੇ ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਉੱtre ਨੇ ਅਮਸਾ ਜੇ ਪਹਿਲਾ 에ਅਰਪੋਰਟ ਹੀ ਦੇਖਣਾ ਤਾਂ ਫਿਰ ਫਰੈਂਡਾਬਾਦ ਬਣਦਾ ਸੀ ਹਾਲਾਂਕਿ ਉਹਦੇ ਵਿੱਚ ਗੁਜਰਾਤੀਆਂ ਦੀ ਜ਼ਿਆਦਾ ਹੈ ਹਰਿਆਣਾ ਵੀ ਇੰਦੀ ਜ਼ਿਆਦਾ ਮਤਲਬ ਦੋ ਦੋ ਸਰਕਾਰੀ ਹੋ ਗਏ ਇਹਨਾਂ ਦੇ ਆਪ ਦੀ ਸਰਕਾਰੀ ਹਰਿਆਣਾ ਤੇ ਗੁਜਰਾਤ ਮਤਲਬ ਕਿ ਖਬਰਾਂ ਆਉਣ ਟਾਈਟਲ ਇਹ ਲੱਗਣ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਦਾ ਇੱਕ ਹੋਰ ਜਹਾਜ਼ ਪਹੁੰਚਾ ਅੰਮ੍ਰਿਤਸਰ ਬਸ ਇੰਨਾ ਕੀ ਪੜਦੇ ਆ ਲੋਕ ਉਹ ਕਹਿੰਦੇ ਪੰਜਾਬ ਦੇ ਹੋਣਗੇ ਫਿਰ ਠੀਕ ਹੈ ਕੌਣ ਪੜਦਾ ਨਹੀਂ ਥੱਲੇ ਵੀ ਕੌਣ ਕਿੰਨੇ ਕੀ ਬੱਚੇ ਵੀ ਸੀ ਉਹਦੇ ਵਿੱਚ ਜਿਹੜਾ ਲੇਟੈਸਟ ਆਇਆ ਉਹਦੇ ਵਿੱਚ 14 ਬੱਚੇ ਸੀ ਕਸੇ ਬੱਚੇ ਚਾਰ ਬੱਚੀ ਹਾਂ ਔਰ 14 ਦੇ 14 ਗੁਜਰਾਤ ਦੇ ਸੀ ਸਾਡੇ ਜਿਹੜੇ ਆਏ ਨੇ 18 ਤੋਂ 30 ਸਾਲ ਦੀ ਉਮਰ ਦੀ ਉਹਨਾਂ ਦੀ ਐਵਰੇਜ ਜਦੋਂ ਮੈਂ ਜਾ ਕੇ ਅੰਮ੍ਰਿਤਸਰ ਬਰੋਧ ਕੀਤਾ ਫਿਰ ਥੋੜਾ ਬਹੁਤ ਉਧਰ ਘੰਟੀਆਂ ਖੜਕੀਆਂ ਹੁਣ ਥੋੜਾ ਜਿਹਾ ਕਹਿੰਦੇ ਨੇ ਕਿ ਜੀ ਮੈਂ ਕਿਹਾ ਜੀ ਤੁਸੀਂ ਹਿੰਡਲ ਲਾਹੋ ਸ਼ੇਖ ਅਸੀਨ ਬੰਗਲਾਦੇਸ਼ ਦੀ ਰਾਸ਼ਟਰਪਤੀ ਆ ਆਪਣੇ ਦੇਸ਼ ਚੋਂ ਭਜਦੀ ਹੈ ਪੋਲੀਟੀਕਲ ਅਸਾਈਲਮ ਵਾਸਤੇ ਭਜਦੀ ਹੈ ਉਹ ਵੀ ਫੌਜ ਦਾ ਜਹਾਜ਼ ਬੰਗਲਾਦੇਸ਼ ਦੀ ਫੌਜ ਦਾ ਜਹਾਜ਼ ਆ ਉਹਨਾਂ ਦਾ ਤੁਸੀਂ ਹਿੰਡਲ ਲਾ ਰਹੇ ਹੋ ਹਾਲਾਂਕਿ ਉਹ ਆਪਣੀ ਸਿਟੀਜ਼ਨ ਵੀ ਨਹੀਂ ਹੈਗੀ ਪੋਲੀਟੀਕਲ ਅਸਾਈਲਮ ਵਾਸਤੇ ਤੁਸੀਂ ਹਿੰਡਨ ਦੇ 에ਰਪੋਰਟ ਤੇ ਲਾ ਰਹੇ ਹੋ ਗਾਜ਼ੀਆਬਾਦ ਜਿਹੜੇ ਸਾਡੇ ਸਿਟੀਜ਼ਨ ਨੇ ਔਰ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲੈ ਕੇ ਆ ਹ ਸਾਡੇ ਨੇ ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ 'ਤੇ ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਵਾ ਰਹੇ ਹੋ ਹੱਤਕੜੀਆਂ ਲਾ ਕੇ ਲਿਆ ਰਹੇ ਹੋ ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਤੂੰ ਨਾ ਭੇਜੀ ਮੈਂ ਆਪਣਾ ਜਾਤ ਭੇਜ ਦਿੰਨਾ ਮੈਂ ਆਪਣੇ ਸਿਟੀਜ਼ਨ ਆਪ ਲੈ ਜਾऊंगा ਔਰ ਵਿਡੰਬਨਾ ਦੇਖੋ ਸੰਯੋਗ ਦੇਖੋ ਉਸੇ ਵੇਲੇ ਜਫੀਆਂ ਪੈ ਰਹੀਆਂ ਬਾਇਟਾ ਉਸ ਚ ਮੇਰਾ ਦੋਸਤ 트ੰਪ ਉਧਰੋਂ ਜਫੀ ਪੈ ਰਹੀ ਹੈ ਉਧਰੋਂ ਬੇੜੀਆਂ ਲਾ ਕਰੀਆਂ ਉਹ ਉਹ ਬਿਲਕੁਲ ਸੇਮ ਟਾਈਮ ਤੇ ਦੋਨੋਂ ਜਹਾਜ਼ ਹਵਾ ਸੀਗੇ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਤੇ ਉਹਨਾਂ ਦਾ ਵੀ ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ ਆਸਲਾ ਦੇਣਾ ਚਾਹੁੰਦੇ ਸਾਨੂੰ ਇਹ ਸਾਡੀਆਂ ਕੁਰਬਾਨੀਆਂ ਦਾ ਜਿ ਸਾਡੇ ਹਰੀਆਂ ਕ੍ਰਾਂਤੀਆਂ ਦਾ ਧਰਤੀ ਅਸੀਂ ਆਪਦੀ ਬਰਬਾਦ ਕਰ ਲਈ ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਹੈ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੰਜਾਬ ਜਿਹੜਾ ਪੀਖ ਨਹੀਂ ਮੰਗਦਾ ਪੰਜਾਬ ਆਪਣੇ ਹੱਕ ਮੰਗਦਾ ਨੀਤਾ ਫਿਰ ਸੰਤ ਰਾਮਦਾਸ ਜੀ ਨੇ ਲਿਖਿਆ ਉਹੀ ਹਾਲ ਹੋਣਾ ਗੱਲ ਲੱਗ ਕੇ ਸੀਰੀ ਦੇ ਜੱਟ ਰੋਵੇ ਬੋਲਾਂ ਵਿੱਚੋਂ ਨੀਰ ਵਗਿਆ ਲਿਆ ਤੰਗਲੀ ਨਸੀਬਾਂ ਨੂੰ ਫਰੋੜੀਏ ਤੂੜੀ ਵਿੱਚੋਂ ਪੁੱਤ ਜੱਗਿਆ ਕੱਲੀ ਟੂੜੀ ਰਹਿ ਜੂ ਸਾਡੇ ਕੋਲੇ ਬੋਲ ਤਾਂ ਲੈ ਜਾਣਗੇ ਫਿਰ ਇਹ ਵੱਡੇ ਵੱਡੇ ਬੋਲਾਂ ਦਾ ਤਾਂ ਹੈਗਾ ਇਹ ਆ ਆ ਜਿਹੜਾ ਖਰੜਾ ਹੈ ਬੋਲਾਂ ਦਾ ਜੀ ਗਾਣੇ ਸਾਨੂੰ ਦੇ ਦਿਓ ਟੂੜੀ ਤੁਸੀਂ ਰੱਖ ਲਿਓ ਸੋ ਬੜਾ ਪਹਿਲਾਂ ਵੀ ਵਿਰੋਧ ਹੋਇਆ ਨਹੀਂ ਮੰਨਦੇ ਸ਼ਾਇਦ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇੰਨਾ ਬਿਨਾ ਅਸੀਂ ਜਿੱਤ ਜਾਈਏ ਹਰਿਆਣਾ ਜਿੱਤ ਗਏ ਦੇਸ਼ ਜਿੱਤ ਗਏ ਸ਼ਾਇਦ ਇਹਨਾਂ ਨੂੰ ਇਹ ਹੋ ਗਿਆ ਕਿ ਇਹਨਾਂ ਦਾ ਕੀ ਪ੍ਰਭਾਵ ਹੈ ਪਰ ਕਈ ਵਾਰੀ ਜਿਹੜੇ ਸੰਘਰਸ਼ ਨੇ ਉਹ ਵੋਟਾਂ 'ਚ ਤਬਦੀਲ ਨਹੀਂ ਹੁੰਦੇ ਪਰ ਲੋਕਾਂ ਦਾ ਜਿਹੜਾ ਗੁੱਸਾ ਹੈ ਉਹਨੂੰ ਸਮਝਣਾ ਚਾਹੀਦਾ ਸਰਕਾਰਾਂ ਨੂੰ ਫਿਰ ਜੇਪਾ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ ਬੈਠੇ ਮੇਰੇ ਸਾਥੀ ਕਾਂਗਰਸ ਵਰਦ ਇਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਨਾਂ ਕੋਲੇ ਨੇ ਇਹ 33 ਤੇ 34 ਦੇ ਚੱਕਰ 'ਚ ਫਸ ਗਈ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ ਨੈਸ਼ਨਲ ਲੀਡਰ ਨੇ ਉੱਥੇ ਲੈ ਚੱਲੀਏ ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆ ਕੀ ਕਰ ਰਹੇ ਹੋ ਨਾ ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ ਆਪਦਿਆਂ ਨਾਲ ਸੰਪਰਕ ਹੈ ਨਹੀਂ ਜਦੋਂ ਦੀ ਜਦੋਂ ਦੀ ਸੋਚ ਚੱਕੀ ਐ ਉਹਨਾਂ ਦੇ ਲੱਗੇ ਲਾ 6 ਮਹੀਨੇ ਨਹੀਂ ਕੱਟਦਾ ਭਵਾਂਤਮਨ 6 ਮਹੀਨਾ ਵਾ ਕਹਿੰਦੇ ਲ ਸਾਲ ਤਾਂ ਨਹੀਂ ਕਢਾਉਂਦਾ ਇਹ ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀਰ ਸਿਆਲ ਨਹੀਂ ਕਢਾਉਂਦਾ ਫੇਰ ਕਹਿੰਦੇ ਲ ਵਾ ਗਿਆ ਲੈ 2 ਸਾਲਾਂ ਚ ਜੋ 2 ਸਾਲ ਹੋ ਗਏ ਦਿੱਲੀ ਦੇ ਇਲੈਕਸ਼ਨਾਂ ਨੂੰ ਅਗਲੇ ਦਿਨ ਹੀ ਬਦਲ ਦੇਣਗੇ ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਏ ਬਸ ਥੋੜਾ ਟਾਈਮ ਹੀ ਰਹਿ ਗਿਆ ਕਹਤਾ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੱਗੋ ਬਿਸਤਰੇ ਵਗੈਰਾ ਗੋਲ ਕਰ ਲਾ ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ ਉਹ ਭਾਈ ਆਪਦੀ ਪੀੜੀ ਥਲੇ ਸੋਟਾ ਫੇਰ ਲੋ ਤੀਜੀ ਵਾਰ ਜ਼ੀਰੋ ਆ ਗਈ ਉੱਥੇ ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਸ assi ਆਏ ਆ ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪ ਦਾ ਮੁੱਖ ਮੰਤਰੀ ਕਹਿੰਦੇ ਰਹੇ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਣ ਦਾ ਮੈਂ ਡਸਟਬਿਨ 'ਚ ਸੜ ਦੇਣਾ ਹਾਂ ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਮਹਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ 10 10 12 ਵਾਰ ਹੀ ਗਿਆ ਹੁਣ 5 ਸਾਲ ਚ ਮਾਨਾ ਪੁੱਤੋਂ ਪੰਜਾਬ ਚ 10 12 ਵਾਰ ਉਹ ਵੀ ਕਿਤੇ ਕੋਈ ਬਹੁਤ ਜਿਆਦਾ ਕਰਾਈਸਿਸ ਹੋ ਗਿਆ ਜਿਵੇਂ ਉਧਰ ਮਾਝੇ ਚ ਜਰੀਲੀ ਸ਼ਰਾਬ ਨਾਲ ਮੌਤਾ ਹੋ ਗਏ ਸੋ ਉੱਥੇ ਗਿਆ ਸੀ ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ ਉੱਥੇ ਮੈਂ ਰਿਖਿਆ ਸੀ ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਦੇ ਉੱਤਰੀ ਖੇਤਰੋ ਮੇ ਕبھی ਕਬੀ ਦੇਖਾ ਜਾਤਾ ਹੈ ਇਹ ਉਹ ਨੇ ਇਹ ਕਦੇ ਕਦੇ ਦੇਖੇ ਜਾਂਦੇ ਨੇ ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ ਇੱਕ ਕਾਂਗਰਸੀ ਆਜਾ ਇੱਧਰ ਨੂੰ ਵੀ ਲੰਘਿਆ ਹੈ ਕਮਾਲ ਹੈ ਇੱਧਰ ਨੂੰ ਕੀ ਕਰਨ ਗਿਆ ਦੇਖੋ ਕੰਮ ਹੋਣਾ ਫਿਰ ਇਹ ਥੋੜੀਆਂ ਆਬਦੀਆਂ ਬਈ ਆਬਦੇ ਆਬਦੇ ਪੀੜੀ ਥੱਲੇ ਸੋਟਾ ਫੇਰੋ ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ ਉਸ ਵੇਲੇ ਮੁਖਵੰਤਰੀ ਕੌਣ ਸੀ ਕੈਪਟਨ ਸਾਹਿਬ ਇੱਕ ਵਾਰੀ ਵੀ ਨਹੀਂ ਗਏ ਮੇਰੇ ਮੋਦੀ ਨੂੰ ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਬਾਜਪਾਈ ਸਾਹਿਬ ਦੀ ਜਨਮ ਦਿਤੀ ਸੀ ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ ਉਸ ਵੇਲੇ ਮਹੀਨਾ ਨਹੀਂ ਹੋਇਆ ਸੀ 26 ਨਵੰਬਰ ਨੂੰ ਲੱਗਿਆ ਸੀ ਮੋਰਚਾ ਕਿ ਜੀ ਮਹੀਨਾ ਹੋ ਗਿਆ ਜੀ ਉਹ ਠੰਡ ਚ ਬੈਠੇ ਨੇ ਉਹਨਾਂ ਦਾ ਕੁਝ ਦੇਖ ਲਓ ਮਝਾ ਲਾ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ हां दिल्ली जाते रहे अपने अकामाओं ਨੂੰ ਮਿਲ ਕੇ ਵਾਪਸ ਆਉਂਦੇ ਰਹੇ ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ ਕੇਜਰੀਵਾਲ ਕੀ ਕਰ ਰਿਹਾ ਹੁਣ ਉਹ ਉੱਥੇ ਇੱਥੇ ਆਉ ਭਗਵੰਤ ਮਾਨ ਹੁਣ ਜਲੰਧਰ ਜਾ ਲੈ ਜਾਉ ਤੇ ਇੰਨਾ ਕੰਮਾਂ ਚ ਕੋਈ ਪੰਜਾਬ ਦਾ ਫਾਇਦਾ ਹੋ ਰੇ ਤੇ ਜੇ ਤੁਸੀਂ ਇੰਨੇ ਲੋਕਲਾਈਜ਼ ਹੋ ਤੇ ਫਿਰ ਭਪੀਸ਼ बघेल ਮੋਗੇ ਤੋਂ ਆਈ ਉਹ ਉਧਰੋਂ ਲੈੰਦਾ ਲਾ ਕੇ ਤੁਹਾਡੀ ਨੈਸ਼ਨਲ ਪਾਰਟੀ ਆ ਭਾਈ ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ ਤੇ ਅੱਛਾ ਭਪੀਸ਼ बघेल ਵੀ ਹਾਰਿਆ ਹੋਇਆ ਜਦੋਂ ਤੁਸੀਂ ਲੈੰਦਾ ਹੋਵੇ ਕੋਈ ਜਮਾਨਤ ਜਬਤ ਕਰਾਉਣ ਵਾਲਾ ਇਸ ਤੋਂ ਪਹਿਲਾਂ ਤੁਸੀਂ ਹਰੀਸ਼ रावत ਲੈੰਦਾ ਸੀ ਉਦੋਂ ਬਲੇਹਰੀ ਚੌਧਰੀ ਲੈਂਦਾ ਸੀ ਠੀਕ ਹੈ ਨਾ ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲੋ ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ ਤੁਸੀਂ ਸੰਪਰਕ ਦੀ ਗੱਲ ਕਰਦੇ ਹੋ ਤੁਸੀਂ ਲਿਖ ਕੇ ਦੇ ਦਿਓ ਜੇ ਸੱਤ ਤੁਹਾਡੇ ਐ ਐਸੇ ਹਾਊਸ 'ਚ ਸੱਤ ਘੱਟੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ ਚਾਰ ਪੰਜ ਗਰੁੱਪ ਨੇ ਜੀ ਵਿਆਹਾਂ ਤੇ ਜਾਣ ਵੇਲੇ ਆ ਹਾਲ ਹੈ ਵਿਆਹਾਂ ਤੇ ਜਾਣ ਵੇਲੇ ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ ਆਪਾਂ ਕਿ ਕਿਹੜੀ ਪਾਰਟੀ ਵੱਲ ਬੋਲ ਰਹੇ ਆ کوئی پتا ہی لگ رہا کون کدھر چلا گیا کون کدھر آ گیا وہ آ گیا نہیں وہ بھیر چلا گیا نہیں وہ آ گیا بلبیر سدھو نہیں آ گیا گیا نہیں بیرکا آ گیا مکڑ نہیں, نہیں، مل، مل، ملوکا چلا گیا میں اسی تے گل کروں لوکا دے لوکا چو ਬੈਠੋ ਸੀਐਮ ਸਾਹਿਬ ਬੋਲ ਰਹੇ ਆ ਉਹਨਾਂ ਨੂੰ ਇੰਟਰਪਟ ਨਾ ਕੀਤਾ ਜਾਵੇ ਤੁਹਾਨੂੰ ਮੌਕਾ ਮਿਲੂਗਾ ਤੁਸੀਂ ਤੁਸੀਂ ਬੋਲ ਲਿਓ ਕੋਈ ਨਹੀਂ ਸੀਐਮ ਸਾਹਿਬ ਤੁਸੀਂ ਮਜ਼ਾਕ ਕਰ ਰਹੇ ਹੋ ਤੁਸੀਂ ਕੰਟੀਨਿਊ ਰੱਖੋ ਜੀ ਬੱਚੀ ਕੰਟੀਨਿਊ ਰੱਖੋ ਜੀ ਬੈਠੋ ਬੈਠੋ ਪਰਗਟ ਬਾਜੀ ਮੈਨੂੰ ਪਤਾ ਮੈਂ ਦਾ ਦਵਾਵਾ ਕਰਦਾ ਤੁਸੀਂ ਵੀ ਲਾਈਨ 'ਚ ਹੋ ਹੁਣ ਕੰਟੀਨਿਊ ਕੰਟੀਨਿਊ ਕੈਪਟਰ ਰਹੇ ਹੋ ਮੈਂ ਕਹਾਂ ਜੀ ਤੁਸੀਂ ਕੈਪਟਰ ਰਹੇ ਹੋ ਤੁਸੀਂ ਕੈਪਟਨ ਰਹੇ ਹੋ ਤੁਹਾਨੂੰ 11 ਦਾ ਇਕੱਠੇ ਕਰਨੇ ਆਉਂਦੇ ਨੇ ਚਲੋ ਇੰਨਾ ਦਾ ਵਧੀਆ ਹੈ 11 ਦੇ ਕੈਪਟਨ ਇਹਨਾਂ ਦਾ 11ਵਾਂ ਤਾਂ ਤੁਸੀਂ ਆਪ ਹੋ ਮੈਂ ਤਾਂ ਮੈਂ ਤਾਂ ਕਹਿਣਾ ਥੋੜਾ ਜਿਹਾ ਫਾਇਦਾ ਹੋ ਜੇ ਜੇ 11 ਕ ਇਕੱਠੇ ਹੋ ਜੀ ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਅਰੋਣਾ ਰੂਈ ਉਹਨਾਂ ਕੋਲੇ ਠੀਕ ਹੈ ਨਾ ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ ਚਲੋ ਕਾਲੀ ਰਾਤ ਦਾ ਵਿਚਾਰੇ ਰਹੀ ਹੀ ਨਹੀਂ ਕ੍ਰਿਟਿਸਿਜ਼ਮ ਜੋ ਕੋ ਤਾਂ ਵਿਚਾਰੇ ਹੁਣ ਕਹਿੰਦੇ ਸਾਡਾ ਹੱਥ ਖੜੇ ਨੇ ਠੀਕ ਹੈ ਨਾ ਉਹਦਾ ਪਰਮਾਤਮਾ ਵੱਲ ਜਿਹਦੇ ਗੁਰੂ ਘਰ ਜਾ ਕੇ ਲੱਤ ਟੁੱਟ ਜਣ ਉਹਦਾ ਪੰ ਕੀ ਕਹਿ ਸਕਦੇ ਆ ਜੀ ਹੁਣ ਹੈਨਾ ਅਰਦਾਸ ਸੁਣੀ ਗਈ ਹੈ ਜੀ ਹਾਂ ਜੀ ਅਰਦਾਸ ਸੁਣੀ ਗਈ ਹੈ ਜੀ ਪਤਾ ਨਹੀਂ ਜੀ ਕੀ ਦੀ ਅਰਦਾਸ ਲੱਗੀ ਹੈ ਹੈਨਾ ਪਰ ਕੱਟੋ-ਕੱਟੇ ਆ ਵੀ ਤੁਸੀਂ ਆਪ ਦੀਆਂ ਉਹ ਚੀਜ਼ਾਂ ਢੀਣੋ ਜਿੰਨਾ ਕਰਕੇ ਤੁਸੀਂ ਚਲੇ ਗਏ ਸੀ ਤੇ ਤੁਸੀਂ ਉਹਨਾਂ ਚੀਜ਼ਾਂ ਨੂੰ ਸੁਧਾਰ ਕਰਕੇ ਦੁਬਾਰਾ ਆ ਜਾਓ ਅਸੀਂ ਕਦੋਂ ਕਹਿੰਦੇ ਲੋਕਤੰਤਰ ਪਰ ਇਹ ਨਹੀਂ ਹੈ ਕਿ ਟੜਕੀ ਉੱਠ ਕੇ ਗਾਲਾਂ ਕੱਢ ਲੋ ਟੜਕੀ ਉੱਠ ਕੇ ਉਹਨੂੰ ਕੁਝ ਕਹਤਾ ਇਹਨੂੰ ਕੁਝ ਕਹਤਾ ਇਹ ਤਾਂ ਕਹਾਜਾ ਮਟੀਰੀਅਲ ਆ ਗਿਆ ਇਹ ਕੀ ਹੋ ਗਿਆ ਸਾਡੇ ਸਾਹਮਣੇ ਕੌਣ ਬੈਠੇ ਨੇ ਵੀ ਇਸ ਤਿਹਜਾ ਮਟੀਰੀਅਲ ਜਾਂਦੇ ਰੋ ਜਿਆ ਜਿਹੇ ਹੈਗੇ ਆਮ ਲੋਕਾਂ ਚੋਂ ਆਮ ਘਰਾਂ ਚੋਂ ਆ ਠੀਕ ਹੈ ਨਾ ਸਾਡੇ ਕੋਲੇ ਨਹੀਂ ਹੈਗੇ ਸਮਗਲਿਆਂ ਦੇ ਪੈਸੇ ਸਾਡੇ ਬਾਪੂ ਤਾਂ ਮਾਸਟਰ ਮੋਟਰ ਰਹੇ ਆ ਸਾਡੇ ਸਮਗਲਿਆਂ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ ਠੀਕ ਹੈ ਨਾ ਸਾਡੇ ਕੋਲ ਨਹੀਂ ਹੈਗੇ ਨਹੀਂ ਹੈਗੇ ਕੀ ਕਰੀਏ ਕੋਈ ਗੱਲ ਨਹੀਂ ਪੈਸਾ ਸਭ ਕੁਝ ਨਹੀਂ ਹੁੰਦਾ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ ਪਰ ਹਾਂ ਕਿਸੇ ਨੂੰ ਠੱਬੀ ਲਾਉਣਾ ਕਿਸੇ ਨੂੰ ਰੋਜ਼ ਨਿਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦੇ ਦੇ ਵਿੱਚ ਕੋਈ ਭਲਾ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਜਟ ਵੀ ਚੰਗਾ ਪੇਸ਼ ਕਰੂਗੀ ਔਰ ਅਸੀਂ ਇੱਥੇ ਹੁਣ ਤੱਕ 50898 ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ ਔਰ ਉਹਦਾ ਵੀ ਕਈ ਵਾਰੀ ਸਾਹ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ ਮੇਰੇ ਕੋਲ ਲੈ ਜਿਓ ਜੀ ਤੇ ਪਿੰਡਾਂ ਚ ਤੁਹਾਨੂੰ ਮਿਲਦੇ ਵੀ ਐ ਹਾਂਜੀ ਹਾਂਜੀ ਤੁਸੀਂ ਲੈ ਜਾਓ ਸਾਥੋਂ ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਔਰ 16 ਟੋਲ ਪਲਾਜ਼ੇ ਬੰਦ ਕੀਤੇ 62 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਔਰ ਉਹ ਟੋਲ ਪਲਾਜ਼ੇ ਜਿਹੜੇ ਇੰਨਾ ਇੰਨੇ ਵੇਲੇ ਆਏ ਸੀਗੇ ਪੀ ਡਬਲਯੂ ਡੀ ਤਾਂ ਮਿਨਿਸਟਰ ਸਾਹਿਬ ਦੇ ਸਾਹਮਣੇ ਬੈਠੇ ਨੇ ਸਭ ਤੋਂ ਵੱਧ ਆਪਦੇ ਪਿੰਡ ਵਾਲੇ ਪਾਸੇ ਨੂੰ ਲਾਇ ਸੀਗੇ ਨਾਲੇ ਸ਼ਹਿਰਪੁਰ ਵਾਲੇ ਪਾਸੇ ਨੂੰ ਉਧਰ ਨੂੰ ਜਾਣਦੇ ਸੀਗੇ ਜਿਹੜੇ ਠੀਕ ਹੈ ਨਾ ਸੋ ਅਸੀਂ ਕਰ ਰਹੇ ਹਾਂ ਲੋਕਾਂ ਦੀ ਭਲਾਈ ਦੇ ਕੰਮ ਮੇਰੇ ਕੋਲ ਜਿਹੜੀ ਫੈਲ ਹੁੰਦੀ ਹੈ ਚਾਹੇ ਉਹ ਕੈਬਿਨੇਟ ਚ ਆਵੇ ਚਾਹੇ ਮੀਟਿੰਗ ਚ ਆਵੇ ਚਾਹੇ ਚਾਹੇ ਹਾਊਸ ਚ ਆਵੇ ਮੈਂ ਸਿਰਫ ਇਹ ਸੋਚਦਾ ਕਿ ਇਹਦੇ ਨਾਲ ਲੋਕਾਂ ਦਾ ਕੋਈ ਭਲਾ ਹੁੰਦਾ ਹੈ ਜੇ ਲੋਕਾਂ ਦਾ ਭਲਾ ਹੁੰਦਾ ਮੈਂ ਤੁਹਾਨੂੰ ਸਾਈਨ ਕਰਾ ਲਵਾਂ ਬਸ ਸੋ ਪਬਲਿਕ ਦੀ ਭਲਾਈ ਵਾਸਤੇ ਆਇਆ ਲੋਕਾਂ ਨੇ ਸਾਨੂੰ ਇੱਥੇ ਭੇਜਿਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਹੋ ਲਓ ਜੀ ਦੇਖ ਲਓ ਇੱਕ ਉਹ ਟੋਲ ਹੀ ਵਜਾਈ ਜਾਂਦਾ ਸੀ ਲੱਡੂ ਬੰਡੋ ਕਹਿੰਦੇ ਭਗਵਾਨ ਤੁਮਾਨ ਹਾਰ ਗਿਆ ਮੈਂ ਕਿੱਥੋਂ ਹਾਰ ਗਿਆ 92 ਤੋਂ 96 ਹੋ ਗਏ ਤੁਸੀਂ ਆਪ ਦਾ ਫਿਕਰ ਕਰੋ ਤੁਹਾਡੀ ਜੀਰੋ ਕਦੋਂ ਟੁੱਟੂ ਹੋ ਜਿਹੜੀ ਜੀਰੋ ਹੈ ਹੈ ਨਾ ਤੀਜੀ ਵਾਰ ਹੋ ਗਈ ਓਟੋ ਹਲੀ বাজਾਈ ਜਾਂਦੇ ਸੀਗੀ ਮਤਲਬ ਇਹੀ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਖੁਸ਼ੀ ਕਿਹੜੀ ਗੱਲ ਤੇ ਮਨਾਉਣੀ ਹੈ ਗਮੀ ਕਿਹੜੀ ਗੱਲ ਤੇ ਮਨਾਉਣੀ ਹੈ ਹੱਲੇ ਪਏ ਹੋ ਤੁਸੀਂ ਠੀਕ ਹੈ ਨਾ ਉਹੀ ਹੈ ਹੁੰਦਾ ਹੈ ਹੋ ਜਾਂਦਾ ਇੱਕ ਇੱਕ ਉਮਰ ਤੋਂ ਬਾਅਦ ਨਾ ਹੋ ਜਾਂਦਾ ਚੌਂਦੀ ਲੱਗ ਜਾਂਦੀ ਇਹਨੂੰ ਪੰਜਾਬੀ ਚ ਕਹਿੰਦੇ ਹੈ ਨਾ ਉਹ ਮਸਾਂ ਭਾੜ ਕੇ ਲਾਉਂਦੇ ਨੇ ਬੁੜੇ ਨੂੰ ਕਦੇ ਇੱਧਰ ਨੂੰ ਲੰਘ ਜਾਂਦਾ ਗਲੀ ਗਲੀ ਕਦੇ ਇੱਧਰ ਨੂੰ ਹੈ ਨਾ ਸੋ ਇਹ ਹਾਲ ਹੈ ਸੋ ਮੈਂ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਮਤੇ ਹੈ ਇਹ ਅਸੀਂ ਦਿਲੋਂ ਲੈ ਕੇ ਆਇਆ ਕੁਛ ਵੀ ਕਰਨੇ ਪਵੇ ਇਹਦੇ ਵਾਸਤੇ ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ ਤੇ ਨਾਲ ਇਸ ਮਤੇ ਦਾ ਸਮਰਥਨ ਤਾਂ ਕਰਾਂ ਹੀ ਕਰਾਂਗੇ ਇਸ ਮਤੇ ਨੂੰ ਫੋਲੋ ਵੀ ਕਰਾਂਗੇ ਕਿ ਜੇ ਕੱਲ ਨੂੰ ਕੋਈ ਮੀਟਿੰਗ ਆਉਂਦੀ ਹੈ ਕੱਲ ਨੂੰ ਲੋੜ ਪੈ ਗਈ ਪਰ ਮੈਂ ਇਹਨਾਂ ਕੋਲੇ ਵੀ ਸਮਪਰਕ ਕਰੂੰਗਾ ਜਿਸ ਤਰ੍ਹਾਂ ਜਿਹਨਾਂ ਸਜੈਸ਼ਨ ਆਏ ਨੇ ਕਿ ਆਪਾਂ ਕੱਟਿਓ ਕੇ ਜਾ ਸਕਦੇ ਆ ਸੋ ਕਿਉਂਕਿ ਖੇਤੀ ਜਿਹੜੀ ਹੈ ਮੈਂ ਖੁਦ ਕਿਸਾਨ ਫੈਮਿਲੀ ਤੋਂ ਆ ਖੇਤੀ ਜਿਹੜੀ ਹੈ ਉਹ ਜਿਵੇਂ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਨਾ ਪੈਂਦੇ ਸੱਪਾਂ ਦੀ ਸਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਬਿਲੋ ਮਤਲਬ ਸੱਪਾਂ ਦੀ ਸਰੀ ਤੋਂ ਹੀ ਨੋਟ ਚੱਕਣੇ ਪੈਂਦੇ ਆ ਬਿਜਲੀ ਦਾ ਖੇਤੀ ਦਾ ਸੀ ਕੀਤਾ ਦਿਨੇ ਬਿਜਲੀ ਆਉਂਦੀ ਹੈ ਸਾਰੇ ਪੰਜਾਬ ਨੂੰ ਪੁੱਛ ਲਿਓ ਦਿਨੇ ਜਦੋਂ ਮਰਜ਼ੀ ਜਾ ਕੇ ਸਟਾਰਟਰ ਦਾ ਸੋਚ ਦੱਬ ਲੋ ਜਿਹੜਾ ਚੱਲ ਪੂਗਾ ਟਿਊਬਲ ਚੱਲ ਪੂਗਾ ਅਸੀਂ ਹੁਣ ਤੱਕ ਖਾਲਾਂ ਦਾ ਜਾਲ ਵਿਛਾ ਰਹੇ ਹਾਂ ਪੁਰਾਣੇ ਖਾਲ ਲੱਭ ਕੇ ਜੇ ਉਹ ਖਾਲ ਬਣਦਾ ਤਾਂ ਖਾਲ ਨਹੀਂ ਤਾਂ ਥੱਲੋਂ ਦੀ ਪਾਈਪ ਪਾ ਕੇ ਅਸੀਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਅਸੀਂ ਖੇਤਾਂ ਤੱਕ ਲੈ ਕੇ ਜਾ ਰਹੇ ਹਾਂ ਤਾਂ ਕਿ ਸਾਡਾ ਧਰਤੀ ਵਾਲਾ ਪਾਣੀ ਬਚੇ 14 ਲੱਖ ਟਿਊਬਲ ਜਿਹਦੇ-ਜੋ 2 4 5 ਲੱਖ ਟਿਊਬਲ ਵੀ ਬੰਦ ਕਰਾਉਣ ਚ ਕਾਮਯਾਬ ਹੋ ਗਏ ਇੱਕ ਪੁੰਨ ਖਟਾਂ ਗਈ ਪਾਣੀ ਨੂੰ ਸਾਡੇ ਪੁੱਣ ਮੰਨਿਆ ਜਾਂਦਾ ਜੀ ਅਸੀਂ ਭਾਈ ਕਨਈਏ ਦੇ ਵਾਰਸਾਂ ਹਾਂ ਜਿਹੜਾ ਦੁਸ਼ਮਣਾਂ ਨੂੰ ਵੀ ਪਾਣੀ ਪੀਂਹਦਾ ਸੀ ਜੇ ਸਾਡੇ ਕੋਲੇ ਆਪਣੇ ਕੋਲੀ ਪਾਣੀ ਨਹੀਂ ਹੋਊਗਾ ਅਸੀਂ ਕੀ ਕਰਾਂਗੇ ਜੀ ਮੇਰੇ ਕੋਲੇ ਆ ਜਾਂਦੇ ਆ ਰੋਜ਼ ਕੋਈ ਨਾ ਕੋਈ ਟਰਬਿਊਨਲ ਆ ਜਾਂਦਾ ਕੋਈ ਨਾ ਕੋਈ ਕੋਈ ਵਾਟਰ ਕਮਿਸ਼ਨ ਆ ਜਾਂਦਾ ਪਾਣੀ ਦਿਜੀਏ ਜੀ ਪਾਣੀ ਮੈਂ ਕਹਾਂ ਜੀ ਗੱਲ ਸੁਣ ਲਓ ਤੁਸੀਂ ਦੇਖਿਓ ਸਤ ਲੋ ਜੇ ਇੱਕ ਨਾਲਾ ਬਣ ਕੇ ਰਹਿ ਗਿਆ ਪਾਣੀ ਜਿੱਥੇ ਜੇ ਹੈਗਾ ਦੇਖਿਓ ਸੰਨ ਦੱਸਦੇ ਵੀ ਇੱਥੇ ਪਾਣੀ ਦੇਖਿਆ ਸੀ ਉਤਪਰ ਦੇਖਾਂਗੇ ਜਿਵੇਂ ਜਹਾਜ਼ ਦੇ ਵਿੱਚ ਨਹੀਂ ਕਹਿੰਦੇ ਪਲੇਨ ਚ ਕਿ ਆਕਸੀਜਨ ਮੇ ਕੈਬਨ ਮੇ ਆਕਸੀਜਨ ਦੀ ਮਾਤਰਾ ਕਮ ਹੋਣੇ ਪਰ ਇਹ ਮਾਸਕ ਆਪਣੇ ਆਪ نیچے ਆ ਜਾਣਗੇ ਲੇਕਿਨ ਪਹਿਲੇ ਆਪਣੇ ਆਪ ਕੋ ਪਹਿਨਾਈਏ ਫਿਰ ਦੂਸਰੋ ਕੀ ਹੈਲਪ ਕਰੇ ਮੈਂ ਪਹਿਲਾ ਸਾਨੂੰ ਤਾਂ ਪਾਣੀ ਦੇ ਦਿਓ ਬਾਕੀ ਜੇ ਸਾਡੇ ਕੋਲ ਬਚ ਗਈ ਤੁਹਾਨੂੰ ਦੇ ਦਾਂਗੇ ਅਸੀਂ ਠੀਕ ਹੈ ਨਾ ਸੋ ਅਸੀਂ ਪਾਣੀ ਵਾਸਤੇ ਪੰਜਾਬ ਦੀ ਖੇਤੀ ਵਾਸਤੇ ਇੰਡਸਟਰੀ ਵਾਸਤੇ ਐਜੂਕੇਸ਼ਨ ਵਾਸਤੇ ਹੈਲਥ ਵਾਸਤੇ ਸਾਡੇ ਪ੍ਰਾਇੋਰਟੀ ਹੈ 860 ਸਾਡੇ ਮੁਹੱਲਾ ਕਲੀਨਿਕ ਹੋਗੇ ਤੇ ਜੇ ਤੰਦਰੁਸਤੀ ਨਹੀਂ ਰਾਂਗੇ ਤਾਂ ਫਿਰ ਖੇਤੀ ਕਿਵੇਂ ਕਰਾਂਗੇ ਨਰੇਗਾ ਜਿਹੜੀ ਹੈ ਉਹ ਸਕੀਮ ਜਿਹੜੀ ਹੈ ਉਹ ਪਤਾ ਨਹੀਂ ਉਹਦਾ ਕੀ ਹਾਲ ਕਰ ਰੱਖਿਆ ਸੀ ਕੋਈ 15 ਦਿਨ ਕਿਤੇ 20 ਦਿਨ ਨਰੇਗਾ ਚੱਲਦੀ ਸੀ ਤੇ ਅਸੀਂ ਹੁਣ ਨਰੇਗਾ ਦੇ ਵਿੱਚ ਵੱਡੇ ਸੁਧਾਰ ਲੈ ਕੇ ਆ ਰਹੇ ਹਾਂ ਤੇ ਡਰੱਗਸ ਦਾ ਜਿਹੜਾ ਜਿਹੜਾ ਕਲੰਕ ਲੱਗਿਆ ਹੋਇਆ ਟਾਈਮ ਲੱਗ ਜੂਗਾ ਪਰ ਮੈਨੂੰ ਇੰਨਾ ਪਤਾ ਹੈ ਕਿ ਅਸੀਂ ਉਹਨੂੰ ਖਤਮ ਕਰਾਂਗੇ ਕਿਉਂਕਿ ਜਦੋਂ ਤੁਸੀਂ ਕੋਈ ਚੀਜ਼ ਜਿਹੜੀ ਹੈ ਉਹ ਆਪਣੇ ਮਨ 'ਚ ਮੱਥ ਲੋਨਾ ਤਾਂ ਫਿਰ ਉਹ ਹੋ ਜਾਂਦੀ ਹੈ ਜੇ ਤੁਹਾਡਾ ਇਰਾਦਾ ਡ੍ਰਿਹੜ ਹੋਵੇ ਤਾਂ ਉਹ ਹੋ ਜਾਂਦੀ ਹੈ ਸੋ ਮੈਂ ਇਸ ਮਤੇ ਦੀ ਪ੍ਰੋੜਤਾ ਵੀ ਕਰਦਾ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਜਿਨ੍ਹਾਂ ਨੇ ਲਗਭਗ ਸਰਬਸੰਮਤੀ ਨਾਲ ਹੀ ਸਾਰਿਆਂ ਨੇ ਇਹ ਕਿਹਾ ਕਿ ਮਤਾ ਜਿਹੜਾ ਬਿਲਕੁਲ ਸਹੀ ਹੈ ਆਪਾਂ ਪੰਜਾਬ ਵਾਸਤੇ ਇੱਥੇ ਖੜੇ ਆ ਤੇ ਆਲਰੇਡੀ ਜਵਾਬ ਲਿਖਤੀ ਵੀ ਜਾ ਚੁੱਕਿਆ ਹੈ ਅੱਜ ਵਿਧਾਨ ਸਭਾ ਚੋਂ ਇਹ ਇਹ ਜਿਹੜਾ ਜਵਾਬ ਮਤਾ ਪਾਸ ਹੋ ਕੇ ਇਹ ਵੀ ਭੇਜ ਦਾਂਗੇ ਅਸੀਂ ਉਹਨਾਂ ਨੂੰ ਕਿ ਭਾਈ ਅਸੀਂ ਇਸ ਰਾਜਾਂ ਦੇ ਅਧਿਕਾਰਾਂ ਤੇ ਅਸੀਂ ਡਾਕੇ ਨਹੀਂ ਮੰਨਦੇ ਨੇ ਉਹ ਹੌਲੀ ਹੌਲੀ ਵੜਦੇ ਆ ਇਧਰ ਦੀ ਉਧਰ ਦੀ ਉਹਨਾਂ ਨੂੰ ਪਤਾ ਹੈ ਕਿ ਇਧਰੋਂ ਐਜੂਕੇਸ਼ਨ ਵਾਲੇ ਪਾਸੇ ਆ ਜਿਓ एबी एजुकेशन ਵੀ ਸਟੇਟ ਸਬਜੈਕਟ ਹੈ ਹੁਣ ਤੁਸੀਂ ਬਿਜਲੀ ਵਾਲੇ ਪਾਸੇ ਹੋਇਆ ਜੋ ਜਿਹੜਾ ਬਿਜਲੀ ਕਮਿਸ਼ਨ ਬਣਾਉਣ ਲੱਗੇ ਸੀ ਕਿ ਬਿਜਲੀ ਦੇ ਵੀ ਇੱਕੋ ਹੀ ਚੇਅਰਮੈਨ ਹੋਇਆ ਕਰੂਗਾ ਸਾਰੇ ਦੇਸ਼ ਦਾ ਉਧਰਲੇ ਪਾਸੇ ਨੂੰ ਤੁਰੇ ਹੋਏ ਸੀ ਉਹਦਾ ਵਿਰੋਧ ਕੀਤਾ ਠੀਕ ਹੈ ਖੇਤੀਬਾੜੀ ਵਾਲੇ ਪਾਸੋਂ ਇਹ ਤੇ ਸ਼ੁਕਰ ਕਰੋ ਉਹਨਾਂ ਨੇ ਪੁੱਛ ਲਿਆ ਨਹੀਂ ਤਾਂ ਪੁੱਛਦੇ ਹੀ ਨਹੀਂ ਹਰੇਕ ਤਾਂ ਉਹਦਾ ਕਹਿੰਦੇ ਹਾਂ ਵਾਲੇ ਹਾਂ ਕਹੇ ਨਾਂ ਵਾਲੇ ਨਾਂ ਕਹੇ ਹਾਂ ਵਾਲੋ ਕੋਈ ਜੀਤੂ ਹਾਂ ਵਾਲੇ ਕੋਈ ਜੀਤੂ ਚਲੋ ਜੀ ਬਿਲ ਪਾਸ ਹੋ ਗਿਆ ਪਤਾ ਹੀ ਲੱਗਣ ਦਿੰਦੇ ਉੱਥੇ ਕਿੰਨੇ ਕੁ ਬਿਲ ਪਾਸ ਕਰਤੇ ਵਿਰੋਧੀ ਤੈਨੂੰ ਚਾਕੇ ਬਾਹਰ ਮਾਰੋ ਉਹ ਬਾਹਰ ਨਾਰੇ ਲਾਉਂਦੇ ਰਹਿ ਜਾਂਦੇ ਨੇ ਤੇ ਬਿਲ ਪਾਸ ਹੋ ਜਾਂਦੇ ਨੇ ਸੋ ਇਹ ਜਿਹੜਾ ਚੱਲ ਰਿਹਾ ਹੈ ਇਹ ਦੇਸ਼ ਵਾਸਤੇ ਕੋਈ ਵਧੀਆ ਫੈਡਰਲ ਸਟਰਕਚਰ ਵਾਸਤੇ ਕੋਈ ਵਧੀਆ ਤਰੀਕਾ ਨਹੀਂ ਆ ਹੁਣ ਵੀ ਜਿਹੜਾ ਚੱਲ ਰਿਹਾ ਹੈ ਇੰਟਰਨੈਸ਼ਨਲ ਲੈਵਲ ਤੇ ਕੈਸੀ ਅਮਰੀਕਾ ਦੀਆਂ ਜਿਹੜੀਆਂ ਬਸਤਾਂ ਨੇ ਉਹਨਾਂ ਤੇ ਅਸੀਂ ਟੈਕਸ ਘਟਾ ਰਹੇ ਹਾਂ ਦਬਾਉ ਥੱਲੇ ਆ ਕੇ ਤੇ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਵੇਚ ਨਹੀਂ پا ਰਹੇ ਤੇ ਨਾਲ ਉਹਨਾਂ ਦੇ F35 ਵਰਗੇ ਜਿਨ੍ਹਾਂ ਨੂੰ ਉਹ ਆਪ ਕਹਿ ਚੁੱਕੇ ਨੇ ਕਿ ਕਬਾੜ ਐ ਇਹ ਉਹ ਸਾਨੂੰ ਖਰੀਦ ਲੈ ਪੈ ਰਹੇ ਨੇ ਉਹ ਧੱਕੇ ਨਾਲ ਵੇਚ ਦਿਆ ਜੀ ਅਗਲੇ ਕਰ ਗੱਲ ਉਹਨੇ ਤਾਂ ਇਨਵੀਟੇਸ਼ਨ ਕਾਰਡ ਵੀ ਨਹੀਂ ਬਣਾਇਆ ਜੀ ਵਿੱਜਲ ਸਾਨੂੰ ਚੁੱਕ ਸਵਾਗਤ ਜੀ ਜਾਈਏ ਤੇ ਵੈਸੇ ਮੇਰਾ ਦੋਸਤ ਮੇਰਾ ਦੋਸਤ ਐ ਦੋਸਤੀਆਂ ਨਹੀਂ ਐ ਚਲਦੀਆਂ ਹੁੰਦੀਆਂ ਦੋਸਤ ਦਾ ਮਤਲਬ ਹੁੰਦਾ ਦੋ ਸੱਤ ਹਿੰਦੀ ਦਾ ਲਫ਼ਜ਼ ਆ ਸਰ ਦੋ ਡੈਸ਼ ਸਤਿ ਦੋ ਸਚਾਈਆਂ ਦੋ ਦੋਨੇ ਪਾਸੇ ਸੱਚ ਹੋਵੇ ਤਾਂ ਦੋਸਤ ਹੁੰਦਾ ਨਹੀਂ ਹੋਰ ਅੱਖਰ ਹੈਗੇ ਨੇ ਮਿੱਤਰ ਜਾਣੂ ਜਾਣਕਾਰ ਹੋਰ ਅੱਖਰ ਵੀ ਹੈਗੇ ਨੇ ਪਰ ਦੋਸਤ ਸਿਰਫ ਇੰਨੇ ਕੀ ਹੁੰਦੇ ਆ ਉਂਗਲਾਂ ਤੇ ਗਿਣਨ ਜੋਗੇ ਕਿਉਂਕਿ ਦੋਨੇ ਪਾਸੇ ਸਚਾਈ ਚਾਹੀਦੀ ਹੈ ਇੱਕ ਪਾਸੇ ਸਚਾਈ ਹੋਊਗੀ ਇੱਕ ਪਾਸੇ ਸੱਚ ਹੋਊਗਾ ਜਿਆਦਾ دیر ਨਹੀਂ ਚੱਲੇ ਫਿਰ ਸੋ ਹਰੇਕ ਨੂੰ ਦੋਸਤ ਕਹਿ ਕੇ ਉਥੇ ਜਿਹੜਾ ਦੇਸ਼ ਦਾ ਠਾ-ਬਠਾਈ ਜਾਂਦੇ ਆ ਸਭ ਕੁਝ ਵੇਚਤਾ ਕੁਝ ਨਹੀਂ ਰੱਖਿਆ ਇਹ ਜਦੋਂ ਇੱਥੇ ਸਰਕਾਰ ਸੀ ਆ ਮੈਂ ਫੋਰੈਸਟ ਵਾਲੇ ਨਾਲ ਗੱਲ ਕਰਦਾ ਉਹ ਕਹਿੰਦੇ ਉਹ ਤਾਂ ਵੇਚਦਾ ਜੀ ਮੈਂ ਕਹਿੰਦਾ ਉਹ ਯਾਰ ਉਹ ਨੀਲੋਂ ਵਾਲਾ ਕਹਿੰਦੇ ਉਹ ਤਾਂ ਵੇਚ ਹੀ ਗਏ ਸੀ ਕਾਫੀ ਦੇਰ ਪਹਿਲਾਂ ਵੇਚਤਾ ਸੀ ਸਰਕਾਰ ਨੇ ਤੇ ਮੈਂ ਕਿਹਾ ਹੁਣ ਬਚਿਆ ਕੀ ਆਪਣੇ ਕੋਲੇ ਉਹ ਕਹਿੰਦੇ ਕਾ ਬਚਿਆ ਜੀ ਕਾ ਬਚੇ ਜਾਂ ਕਾ ਬਚੇ ਜੀ ਇਹਨਾਂ ਨੂੰ ਦੇਖ ਲਓ ਕੀ ਕਰਨਾ ਮੈਂ ਕਿਹਾ ਅਪਡੇਟ ਕਰੀਏ ਟੂਰਿਜ਼ਮ ਨੂੰ ਅਪਡੇਟ ਕਰੀਏ ਠੀਕ ਹੈ ਨਾ ਸੋ ਜਿਹੜੀ ਚੀਜ਼ ਹੈ ਘਾਟੇ 'ਚ ਦਿਖਾ ਕੇ ਵੇਚ ਦਿੰਦੇ ਆ ਪਰ ਇੱਕੋ ਇੱਕ ਸਰਕਾਰ ਹੈ ਤਿੰਨ ਸਾਲਾਂ ਦੇ ਵਿੱਚ ਜਿਨੇ ਜੀਵੀ ਕੇ ਗੋਇੰਦਵਾਲ ਸਾਹਿਬ ਵਾਲਾ 540 ਮੈਗਾਵਾਟ ਦਾ ਪ੍ਰਾਈਵੇਟ ਪਲਾਂਟ ਖਰੀਦਿਆ ਜੀ ਵੇਚਿਆ ਨਹੀਂ ਹੈਗਾ ਔਰ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਜਿੱਥੇ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ ਕਹਿੰਦੇ ਜਿਹਨੂੰ ਜਿੱਥੇ ਗੁਰੂ ਅਮਰਦਾਸ ਜੀ ਨੇ ساری ਜ਼ਿੰਦਗੀ ਬਿਤਾਈ ਨਾਲ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਪ੍ਰਥਾ ਸ਼ੁਰੂ ਕੀਤੀ ਉਹ ਉੱਥੇ ਅਸੀਂ 540 ਮੈਗਾਵਾਟ ਦਾ ਰਨਿੰਗ ਕੰਡੀਸ਼ਨ 'ਚ ਜਿਹਦੀ ਹਜੇ 25 ਤੋਂ 30 ਸਾਲ ਹਜੇ ਉਹਦੀ ਲਾਈਫ ਪਈ ਹੈ ਔਰ ਅਸੀਂ ਉਹ ਖਰੀਦੇ ਆ ਔਰ ਬਿਜਲੀ ਸਾਡੇ ਕੋਲੇ ਹੋਰ ਵੱਧ ਹੋਊਗੀ ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਬਿਜਲੀ ਦਾ ਜਿਹੜਾ ਆਉਣ ਵਾਲਾ ਸਮਾਂ ਬਿਜਲੀ ਦਾ ਹੀ ਹੈ ਸੋ ਉਹ ਜਿਹੜਾ ਅਸੀਂ ਪ੍ਰੋਵਾਈਡ ਕਰਾਵਾਂਗੇ ਬਾਕੀ ਦੁਨੀਆ 'ਚ ਜੋ ਹੋਈ ਜਾਂਦਾ ਹੈ ਉਹਦਾ ਅਸਰ ਤਾਂ ਪੰਜਾਬ ਤੇ ਪੈਣੀ ਪੈਣਾ ਕਿਉਂਕਿ ਪੰਜਾਬੀ ਪੂਰੀ ਦੁਨੀਆ ਚ ਰਹਿੰਦੇ ਨੇ ਹੁਣ ਇੱਥੇ ਇੱਕ ਆਪਦੇ 2-4 ਜਿਹੜੇ ਉਦਯੋਗਪਤੀ ਨੇ ਉਹ ਉਹਨਾਂ ਉਹਨਾਂ ਦੇ ਕਹੇ ਤੇ ਚੱਲਦਾ ਜਿੱਦਨੂੰ ਕਹਿਣ ਉਹਦਨੂੰ ਜਹਾਜ਼ ਹੱਕ ਲੈਂਦੇ ਨੇ ਤੇ ਉੱਥੇ ਉਹ ਮਸਕ ਆ ਗਿਆ ਉਹ ਤਾਂ ਮੋਦੀ ਨੂੰ ਮਿਲਣ ਆਇਆ ਮੋਢੇ ਤੇ ਜਵਾਬ ਚੱਕੀ ਫਿਰਦਾ ਸੀ ਇੱਕ ਹੈਨਾ ਉਹ ਇੰਨਾ ਕਿ ਸੀਰੀਅਸ ਲੈਂਦੇ ਸਾਨੂੰ ਉਹਦਾ ਜਵਾਬਾਂ ਨੂੰ ਨਾਲ ਨਹੀਂ ਫਿਰਦਾ ਸੀ ਤੇ ਉਹ ਉਦੋਂ ਉਹ ਆ ਗਿਆ ਠੀਕ ਹੈ ਨਾ ਉਹ ਉਹ ਟ੍ਰੈਂਪਾਲੀ ਕੁਰਸੀ ਤੇ ਬੈਠਾ ਹੁੰਦਾ ਸੋ ਇਹ ਜਿਹੜਾ ਜਿਹੜਾ ਉਦਯੋਗੀਕਰਨ ਹੋ ਗਿਆ ਨਾ ਰਾਜਨੀਤੀ ਦਾ ਜਾਂ ਦੇਸ਼ਾਂ ਦਾ ਵੱਡੇ ਪੱਧਰ ਤੇ ਉਦਯੋਗੀਕਰਨ ਮੈਂ ਜੋ ਮੈਂ ਕਹਿੰਦਾ ਇੰਡਸਟਰੀ ਆਵੇ ਬਿਲਕੁਲ ਆਵੇ ਪਰ ਐਸ ਲੈਵਲ ਤੇ ਨਾ ਹੋਵੇ ਕਿ ਪੰਜ ਸੱਤ ਬੰਦੇ ਹੀ ਰਹਿ ਜਾਣ ਕੰਮ ਸਾਰਿਆਂ ਨੂੰ ਮਿਲਣਾ ਚਾਹੀਦਾ ਕੰਮ ਕਿਉਂਕਿ ਸਿਆਣੇ ਕਹਿੰਦੇ ਆ ਕਿ ਏਕੇ 'ਚ ਬਰਕਤ ਹੈ ਸਾਰੇ ਜਿੱਦ ਦੇ ਸਾਰਾ ਸਮਾਜ ਤਰੱਕੀ ਕਰੂਗਾ ਉਦੋਂ ਆਪਾਂ ਤਰੱਕੀ ਕਰਾਂਗੇ ਜੇ ਕਿਸੇ ਦੀ ਲੱਤ ਖਿੱਚ ਕੇ ਜਾਂ ਕਿਸੇ ਨੂੰ ਥੱਲੇ ਲਾ ਕੇ ਆਪਾਂ ਆਪ ਤਰੱਕੀ ਕਰ ਜਾਾਂਗੇ ਉਹਦੇ ਨਾਲ ਇੱਕ ਜਣਾ ਦਾ ਤਰੱਕੀ ਕਰ ਜੂਗਾ ਪਰ ਬਾਕੀ ਸਾਰੇ ਜਣੇ ਉਹ ਥੱਲੇ ਰਹਿ ਜਾਣਗੇ ਸੋ ਮੈਂ ਧੰਨਵਾਦ ਕਰਦਾ ਖੇਤੀ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਇਹ ਬਿੱਲ ਜਿਹੜਾ ਇੱਥੇ ਲਿਆਂਦਾ ਤੇ ਮੈਂ ਚਾਹੁੰਦਾ ਵੀ ਕਿ ਸਰਵਸੰਮਤੀ ਨਾਲ ਇਹਨੂੰ ਪਾਸ ਕੀਤਾ ਜਾਵੇ ਤਾਂ ਕਿ ਅਸੀਂ ਜਿਹੜਾ ਸਾਡਾ ਅੰਨ ਦਾਤਾ ਜੀ ਨੂੰ ਅਸਲ ਚ ਅਸੀਂ ਅੰਨ ਦਾਤਾ ਕਹਿੰਦੇ ਹਾਂ ਉਹ ਅਨਦਾਤੇ ਦੇ ਜਿਹੜੇ ਲਫ਼ਜ਼ ਨੇ ਉਹਦੇ ਜਿਹੜੇ मीनिंगਸ ਹੈ ਉਹਦੇ ਜਿਹੜੇ ਮਤਲਬ ਨੇ ਉਹ ਕੈਮ ਰਹਿ ਸਕਣ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਪ੍ਰਸ਼ਨ ਹੈ ਕਿ ਭਾਰਤ ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਆਪਣੇ ਹੁਕਮ ਮਿਤੀ 25 6 2024 ਰਾਹੀਂ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਨੀਤੀ ਦੀ ਡਰਾਫਟਿੰਗ ਕਮੇਟੀ ਦੀ ਸਥਾਪਨਾ ਕੀਤੀ ਗਈ ਸੀ। ਇਸ ਸਥਾਪਿਤ ਕਮੇਟੀ ਵੱਲੋਂ ਬਣਾਏ ਗਏ ਰਾਸ਼ਟਰੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਖਰੜੇ ਨੂੰ ਰਾਜਾਂ ਨੂੰ ਭੇਜਦੇ ਹੋਏ ਕਮੈਂਟਸ ਦੀ ਮੰਗ ਕੀਤੀ ਗਈ ਸੀ। ਭਾਰਤੀ ਸੰਵਿਧਾਨ ਦੇ ਅਨੁਛੇਦ 246 ਅਨੁਸਾਰ ਸੂਚੀ ਨੰਬਰ 2 ਰਾਜ ਸੂਚੀ ਦੇ ਐਂਟਰੀ